ਸਿਆਸਤ ਵਿੱਚ ਮੁੜ ਐਕਟਿਵ ਹੋਏ ਨੇ ਨਵਜੋਤ ਕੌਰ ਸਿੱਧੂ। ਉਹਨਾਂ ਨੇ ਕਿਹਾ ਕਿ 2027 ਦੀਆਂ ਚੋਣਾਂ ਦੀ ਤਿਆਰੀਆਂ ਸ਼ੁਰੂ ਕੀਤੀਆਂ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਨਵਜੋਤ ਕੌਰ ਸਿੱਧੂ ਆਪਣੇ ਹਲਕੇ ਦੇ ਲੋਕਾਂ ਤੇ ਵਰਕਰਾਂ ਦੇ ਨਾਲ ਮਿਲਣ ਪਹੁੰਚੀ ਸੀ। ਇਸ ਮੌਕੇ ਤੇ ਨਵਜੋਤ ਕੌਰ ਸਿੱਧੂ ਤਿਲਕ ਨਗਰ ਪਹੁੰਚੀ ਅਤੇ ਰੁੱਸੇ ਹੋਏ ਕਾਂਗਰਸੀ ਵਰਕਰਾਂ ਨੂੰ ਮਨਾਉਣ ਤੇ ਕਾਂਗਰਸ ਵਿੱਚ ਸ਼ਾਮਲ ਕਰਨ ਦੇ ਲਈ ਜੁਟੀ ਹੋਈ ਹੈ। ਇਸ ਮੌਕੇ ਤੇ ਨਵਜੋਤ ਕੌਰ ਸਿੱਧੂ ਨੇ ਕਿਹਾ ਕਿ ਉਹ 2027 ਦੀਆਂ ਚੋਣਾਂ ਦੇ ਲਈ ਉਹਨਾਂ ਵੱਲੋਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ। ਜੇਕਰ ਪਾਰਟੀ ਵੱਲੋਂ ਟਿਕਟ ਦਿੱਤੀ ਗਈ ਤਾਂ ਉਹ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ 100% ਲੜਨਗੇ। ਉੱਥੇ ਹੀ ਉਹਨਾਂ ਨੇ ਕਿਹਾ ਕਿ navjot singh sidhu ਦਾ ਨਾਮ ਵੀ ਸੂਚੀ ਵਿੱਚੋਂ ਨਹੀਂ ਹਟਾਇਆ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਸ਼੍ਰੀਮਤੀ ਨਵਜੋਤ ਕੌਰ ਸਿੱਧੂ ਨੇ ਆਪ ਸਰਕਾਰ ਉੱਤੇ ਨਿਸ਼ਾਨੇ ਸਾਧੇ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆਪਣਾ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ। ਉਸੇ ਤਰ੍ਹਾਂ ਬੇਰੁਜ਼ਗਾਰੀ ਹੈ, ਉਸੇ ਤਰ੍ਹਾਂ ਨਸ਼ੇ ਵਿਕ ਰਹੇ ਨੇ ਅਤੇ ਪੰਜਾਬ ਦੀ ਜਨਤਾ ਦਾ ਮੋਹ ਆਮ ਆਦਮੀ ਪਾਰਟੀ ਤੋਂ ਭੰਗ ਹੋ ਚੁੱਕਿਆ ਹੈ। ਉਹਨਾਂ ਵੱਲੋਂ ਕਿਹਾ ਗਿਆ ਕਿ ਮੇਰੇ ਹਲਕੇ ਦੇ ਵਿੱਚ ਇੱਕ ਵੀ ਰੁਪਏ ਦਾ ਕੰਮ ਨਹੀਂ ਕੀਤਾ ਗਿਆ। ਬੁਲਡੋਜ਼ਰ ਐਕਸ਼ਨ ਤੇ ਬੋਲਦਿਆਂ ਹੋਇਆਂ ਸ਼੍ਰੀਮਤੀ ਨਵਜੋਤ ਕੌਰ ਸਿੱਧੂ ਨੇ ਕਿਹਾ ਕਿ ਪੰਜਾਬ ਸਰਕਾਰ ਨਸ਼ੇ ਦੇ ਵੱਡੇ ਸੌਦਾਗਰਾਂ ਨੂੰ ਨਹੀਂ ਫੜ ਰਹੀ, ਛੋਟੇ-ਮੋਟੇ ਸੌਦਾਗਰਾਂ ਨੂੰ ਫੜਨ ਦਾ ਕੋਈ ਫਾਇਦਾ ਨਹੀਂ ਹੈ ਜਦੋਂ ਤੱਕ ਵੱਡੇ ਮਗਰਮੱਛਾਂ ਨੂੰ ਨੱਥ ਨਹੀਂ ਪੈਂਦੀ। ਉਹਨਾਂ ਨੇ ਕਿਹਾ ਕਿ ਜੇਕਰ ਪੰਜਾਬ ਦੇ ਨਾਲ ਲੱਗਦੀਆਂ ਸਰਹੱਦਾਂ ਸੀਲ ਕਰ ਦਿੱਤੀਆਂ ਜਾਣ ਤਾਂ ਕਿਤੇ ਨਾ ਕਿਤੇ ਇਸ ਦੇ ਉੱਤੇ ਠੱਲ ਪਾਈ ਜਾ ਸਕਦੀ ਹੈ। ਇਸ ਮੌਕੇ ਤੇ ਉਹਨਾਂ ਵੱਲੋਂ ਹੋਰ ਕੀ ਕੁਝ ਕਿਹਾ ਗਿਆ?
ਜ਼ਰੂਰ ਜਾਊਂਗੀ। ਮਤਲਬ ਮੈਨੂੰ ਰਾਣਾ ਗੁਰਜੀਤ ਜੀ ਨੇ ਵੀ ਫੋਨ ਕੀਤਾ ਸੀਗਾ, ਐਮਪੀ ਔਜਲਾ ਜੀ ਨੇ ਵੀ ਕਿਹਾ ਸੀਗਾ, ਤਾਂ ਮੈਂ ਜ਼ਰੂਰ ਉੱਥੇ ਪਹੁੰਚੂੰਗੀ 2-3 ਦਿਨ ਆਪਣੀ ਡਿਊਟੀ ਲਗਾਉਣ। ਮੇਰੀ ਪੂਰੀ ਟੀਮ ਨਾਲ ਜਾਊਗੀ, ਕਿਉਂਕਿ ਜਿਹੜਾ ਵੀ ਕਾਂਗਰਸ ਦਾ ਕੈਂਡੀਡੇਟ ਹੈ, ਅਸੀਂ ਉਹਨੂੰ ਸਪੋਰਟ ਕਰਾਂਗੇ।
ਕੀ ਲੱਗਦਾ ਹੈ ਇਸ ਵਾਰੀ ਸਰਕਾਰ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ ਦੇ ਵਿੱਚ, ਕੀ ਲੱਗਦਾ ਕਿ ਫਾਇਦਾ ਮਿਲੇਗਾ?
ਦੇਖੋ, ਫਾਇਦਾ ਇੰਡੀਵਿਜੂਅਲ ਕੈਂਡੀਡੇਟ ਦਾ ਵੀ ਉੱਥੇ ਫਰਕ ਪੈਂਦਾ ਹੈ। ਹੁਣ ਮੈਨੂੰ ਉੱਥੇ ਆਮ ਆਦਮੀ ਪਾਰਟੀ ਦਾ ਜਿਹੜਾ ਕੈਂਡੀਡੇਟ ਹੈ, ਉਹਨੇ ਕਿਵੇਂ ਪਰਫਾਰਮ ਕੀਤਾ ਹੈ, ਉਹਦਾ ਪਰਫਾਰਮੈਂਸ ਫਰਕ ਪਾ ਸਕਦੀ ਹੈ, ਠੀਕ ਹੈ ਨਾ? ਪਰ ਅਦਰਵਾਈਜ਼ ਜੇ ਤੁਸੀਂ ਆਲ ਓਵਰ ਪੰਜਾਬ ਦੇਖੋ ਤਾਂ ਐਜ਼ ਸੱਚ ਆਮ ਆਦਮੀ ਪਾਰਟੀ ਦੀ ਵੇਵ ਟੋਟਲੀ ਪਿੰਡਾਂ ਤੋਂ ਲੈ ਕੇ ਸ਼ਹਿਰਾਂ ਤੱਕ ਖਤਮ ਹੋ ਚੁੱਕੀ ਹੈ, ਕਿਉਂਕਿ ਸਰਕਾਰ ਅੱਛੀ ਜਾਂ ਬੁਰੀ ਚਲਾਨੀ ਤਾਂ ਹੋਰ ਗੱਲ ਹੈ, ਸਰਕਾਰ ਚੱਲੀ ਹੀ ਨਹੀਂ। ਜੋ ਜੋ ਉਹਨਾਂ ਨੇ ਪ੍ਰੋਮਿਸ ਕੀਤੇ, ਤੁਸੀਂ ਆਪ ਖੋਲ ਕੇ ਦੇਖ ਲਓ ਕੀ ਪੂਰੇ ਹੋ ਗਏ, ਕਿੱਥੇ ਪੂਰੇ ਹੋ ਗਏ, ਲੋਕ ਜਾ ਰਹੇ ਹੈ ਬਾਹਰ, ਕੀ ਕੀ ਫਰਕ ਕੀ ਪਿਆ? ਮਤਲਬ 1 ਰੁਪਈਆ ਮੇਰੇ ਅੰਮ੍ਰਿਤਸਰ ਈਸਟ 'ਚ ਲੱਗਿਆ ਹੋਵੇ, ਮੈਨੂੰ ਦਿਖਾ ਦਿਓ। ਮੇਰੇ ਉਦਘਾਟਨ 'ਚ ਇੱਕ ਅੱਧਾ ਕੋਈ ਕੀਤਾ ਹੋਣਾ ਤਾਂ ਕੀਤਾ ਹੋਣਾ, ਲੋਕਾਂ ਨੂੰ ਉਹਦੀ ਸ਼ਕਲ ਵੀ ਨਹੀਂ ਪਤਾ ਕਿ ਨਵੀਂ ਐਮਐਲਏ ਕੌਣ ਹੈ। ਸੋ ਇਹੀ ਜਿਹੜਾ ਹਾਲਤ ਹੈ, ਇਹ ਸਾਰੇ ਹਲਕਿਆਂ 'ਚ ਹੈ। ਹੁਣ ਜਿੱਥੇ ਐਮਐਲਏ ਮਿਲਿਆ ਹੀ ਨਹੀਂ, ਉਹਨੂੰ ਪਤਾ ਹੀ ਨਹੀਂ ਕਹਿਣਾ ਕਿਹਨੂੰ ਹੈ। ਉਹ ਆਪ ਪੁੱਛ ਰਹੀ ਹੈ ਵੀ ਅੱਛਾ, ਵੀ ਜਿਵੇਂ ਪੁਲਿਸ ਨੂੰ ਕਿਵੇਂ ਫੋਨ ਕਰਨਾ ਹੈ, ਫਿਰ ਅਗਲੇ ਬੰਦੇ ਵੀ ਨਹੀਂ ਰਿਗਾਰਡ ਕਰਦੇ। ਜਦੋਂ ਇਹਨਾਂ ਨੇ ਵੇਵ ਚਲਾਈ ਤਾਂ ਇਹਨਾਂ ਨੇ ਇਹ ਆਮ ਬੰਦੇ ਕਹਿ ਕਹਿ ਕੇ ਸਾਰਿਆਂ ਨੂੰ ਚੁੱਕ ਲਿਆ। ਦੇਖੋ, ਚੁੱਕਣਾ ਬੜਾ ਚੰਗਾ ਹੈ, ਠੀਕ ਹੈ, ਪਰ ਇਹ ਤਾਂ ਸੋਚੋ ਵੀ ਉਹਦੇ ਅੱਗੇ ਜਾ ਕੇ ਉਹਨੇ ਡਿਪਟੀ ਕਮਿਸ਼ਨਰ ਨੂੰ ਫੇਸ ਕਰਨਾ ਹੈ, ਆਈਪੀਐਸ ਅਫਸਰ ਨੂੰ ਫੇਸ ਕਰਨਾ ਹੈ, ਐਸਐਸਪੀ ਨੂੰ ਫੇਸ ਕਰਨਾ ਹੈ। ਉੱਤੇ ਯੂਨੀਅਨ ਮਿਨਿਸਟਰ ਕੋਲ ਮੇਰੀਆਂ ਫਾਈਲਾਂ ਪਈਆਂ ਸੀ, ਹਰ ਸਟੇਟ ਮਿਨਿਸਟਰ ਕੋਲ, ਮੈਂ ਆਪ ਸੀਪੀਐਸ ਸੀ, ਹਰ ਸਟੇਟ ਮਿਨਿਸਟਰ ਕੋਲ ਮੇਰੀ ਫਾਈਲ ਪਈ ਸੀ। ਉਹਨਾਂ ਨੂੰ ਕਿਵੇਂ ਮਨਾਣਾ, ਸਮਝਾਉਣਾ, ਯੂਨੀਅਨ ਮਿਨਿਸਟਰਸ ਨੂੰ ਸਮਝਾਉਣਾ, ਜਦੋਂ ਕਿ ਦੂਜੀ ਪਾਰਟੀ ਉੱਤੇ ਸੀ, ਬੀਜੇਪੀ ਦੇ ਹਰ ਯੂਨੀਅਨ ਮਿਨਿਸਟਰ ਕੋਲ ਮੈਂ ਗਈ ਹੁੰਨੀ ਆ, ਚਾਹੇ ਮੈਂ ਵੱਲੇ ਦੀ ਡਿਵੈਲਪਮੈਂਟ ਲਈ ਗਈ, ਚਾਹੇ ਮੈਂ ਚੌਂਕਾਂ ਲਈ ਅਸੀਂ ਗਏ, ਆ ਗਏ, ਜਿਹੜੇ ਫਲਾਈਓਵਰਸ ਬਣਾਏ ਉਹਦੇ ਲਈ ਗਏ, ਜੋੜਾ ਫਾਟਕ ਬਣ ਸਕਦਾ ਸੀ, ਸਾਰੇ ਕਹਿੰਦੇ ਨਹੀਂ ਬਣ ਗਿਆ ਨਾ। ਸੋ ਹਿੰਮਤ ਕੀਤੀ, ਲੋਕਾਂ ਨੂੰ ਨਾਲ ਲਿਆ ਤੇ ਹਰ ਇੱਕ ਨੂੰ ਐਟਲੀਸਟ ਪਹਿਚਾਣ ਤਾਂ ਸੀ ਲੀਡਰਾਂ ਦੀ, ਜ਼ਰੂਰਤ ਤਾਂ ਰੱਖਦੇ ਸੀ, ਐਟਲੀਸਟ ਕੋਈ ਖੜਾ ਤਾਂ ਹੁੰਦਾ ਸੀ ਜਾ ਕੇ। ਹੁਣ ਤਾਂ ਉਹਨਾਂ ਦੀ ਹਿੰਮਤ ਹੀ ਨਹੀਂ ਵੀ ਉਹ ਅੱਗੇ ਬੋਲ ਪੈਣ ਉਹਨਾਂ ਦੇ ਜਾ ਕੇ।
ਸਰਕਾਰ ਦੀ ਕਾਰਜਕਾਰੀ ਨੂੰ ਕਿਵੇਂ ਦੇਖਦੇ ਹੋ, ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਲੱਗਾ ਤੇ ਦੂਸਰੇ ਪਾਸੇ ਬਠਿੰਡੇ ਦੇ ਵਿੱਚ ਪੋਸਟਰ ਲਾਏ ਆ ਕਿ ਸਾਡਾ ਪਿੰਡ ਵਿਕਾਊ ਆ, ਇੱਥੇ ਨਸ਼ਾ ਬੜਾ ਵਿਕਦਾ?
ਮੈਂ ਇਹ ਕਹਿ, ਜਦੋਂ ਤੱਕ ਵੱਡੀ ਮੱਛੀਆਂ ਨੂੰ ਨਹੀਂ ਫੜਦੇ, ਛੋਟੇ ਛੋਟੀ ਪੁੜੀਆਂ ਵਾਲਿਆਂ ਨੂੰ ਕੀ ਕਰੋਗੇ? ਇੰਨਾ ਇੰਨਾ ਬੱਚਾ, ਛੋਟਾ ਛੋਟਾ ਬੱਚਾ ਵੀ ਮਾਂ-ਬਾਪ ਨੇ ਇਹੋ ਜਿਹੀਆਂ ਜਗ੍ਹਾ ਹੈ ਜਿੱਥੇ ਰੂਟ ਬਣਾਇਆ ਹੋਇਆ, ਜਰਾਬਾਂ ਦੇ ਵਿੱਚ ਪਾ ਕੇ ਅੱਗੇ ਨਸ਼ਾ ਦੇ ਰਹੇ ਹੈ। ਉਹਨਾਂ ਨੂੰ ਪਤਾ ਨਹੀਂ ਇਹ ਕੀ ਹੈ, ਉਹਨਾਂ ਨੂੰ ਪਤਾ ਇਹ ਚੀਜ਼ ਹੈ ਕੁਛ, ਇਹਦੇ 'ਚ ਦੇਈ ਦੀ ਹੈ ਤਾਂ ਪੈਸੇ ਮਿਲਦੇ ਹੈ। ਤੇ ਜਦੋਂ ਤੱਕ ਤੁਸੀਂ ਨੌਕਰੀਆਂ ਨਹੀਂ